ਘਬਰਾਉਣਾ ਨਹੀਂ ਹੈ, ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਆ ਲਿਆ ਅਪੜਾਈਆਂ ਫੜਾ ਦੇ ਇੱਧਰ, ਫੜਾ, ਇੱਧਰ ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ, ਇੱਧਰ ਫੜਾ ਦੋ।
ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ੍ਹ ਗਿਆ।
ਹਾਂਜੀ, ਸਭ ਕੁਝ ਆ ਤਾਂ ਤੁਹਾਡੇ ਸਾਹਮਣੇ ਦੇਖਣ ਦੇ ਆ। ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ ਸਾਰੇ, ਤੇ ਚੁੱਲ੍ਹਾ ਛੱਡ ਕੇ
ਠੀਕ ਹੈ, ਘਬਰਾਉਣਾ ਨਹੀਂ ਹੈ, ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਆ ਲਿਆ ਅਪੜਾਈਆਂ ਫੜਾ ਦੇ ਇੱਧਰ, ਇੱਧਰ ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ, ਇੱਧਰ ਫੜਾ ਦੋ।
ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ੍ਹ ਗਿਆ।
ਹਾਂਜੀ, ਸਭ ਕੁਝ ਆ ਤਾਂ ਤੁਹਾਡੇ ਸਾਹਮਣੇ ਦੇਖਣ ਦੇ ਆ। ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ ਸਾਰੇ, ਤੇ ਚੁੱਲ੍ਹਾ ਛੱਡ ਕੇ
ਠੀਕ ਹੈ, ਘਬਰਾਉਣਾ ਨਹੀਂ ਹੈ, ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਆ ਲਿਆ ਅਪੜਾਈਆਂ ਫੜਾ ਦੇ ਇੱਧਰ, ਇੱਧਰ ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ, ਇੱਧਰ ਫੜਾ ਦੋ।
ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ੍ਹ ਗਿਆ।
ਹਾਂਜੀ, ਸਭ ਕੁਝ ਆ ਤਾਂ ਤੁਹਾਡੇ ਸਾਹਮਣੇ ਦੇਖਣ ਦੇ ਆ। ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ ਸਾਰੇ, ਤੇ ਚੁੱਲ੍ਹਾ ਛੱਡ ਕੇ
ਆਓ।
ਆਈ ਹੀ ਰਹੀ ਜਿੰਨਾ ਚਿਰ ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਠੀਕ ਹੈ, ਘਬਰਾਉਣਾ ਨਹੀਂ ਹੈ, ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਆ ਲਿਆ ਅਪੜਾਈਆਂ ਫੜਾ ਦੇ ਇੱਧਰ, ਇੱਧਰ ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ, ਇੱਧਰ ਫੜਾ ਦੋ।
ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ੍ਹ ਗਿਆ।
ਹਾਂਜੀ, ਸਭ ਕੁਝ ਆ ਤਾਂ ਤੁਹਾਡੇ ਸਾਹਮਣੇ ਦੇਖਣ ਦੇ ਆ। ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ ਸਾਰੇ, ਤੇ ਚੁੱਲ੍ਹਾ ਛੱਡ ਕੇ ਆਈ ਹੀ ਰਹੀ ਜਿੰਨਾ ਚਿਰ ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਠੀਕ ਹੈ, ਘਬਰਾਉਣਾ ਨਹੀਂ ਹੈ, ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਆ ਲਿਆ ਅਪੜਾਈਆਂ ਫੜਾ ਦੇ ਇੱਧਰ, ਇੱਧਰ ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ, ਇੱਧਰ ਫੜਾ ਦੋ।
ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ੍ਹ ਗਿਆ।
ਹਾਂਜੀ, ਸਭ ਕੁਝ ਆ ਤਾਂ ਤੁਹਾਡੇ ਸਾਹਮਣੇ ਦੇਖਣ ਦੇ ਆ। ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ ਸਾਰੇ, ਤੇ ਚੁੱਲ੍ਹਾ ਛੱਡ ਕੇ ਆਈ ਹੀ ਰਹੀ ਜਿੰਨਾ ਚਿਰ
ਠੀਕ ਠੀਕ ਹੈ, ਘਬਰਾਉਣਾ ਨਹੀਂ ਹੈ, ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹੰਝੂ ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖ ਦਿਓ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਆ ਲਿਆ, ਫੜਾਈਆਂ ਫੜਾ ਦੇ ਇੱਧਰ, ਇੱਧਰ ਫੜਾ, ਇੱਧਰ ਫੜਾ ਦੇ। ਆ ਲੈ, ਫੜਾ ਦੇ ਵੀਰੇ, ਇੱਧਰ ਫੜਾ ਦਿਓ।
ਗੱਦਾ।
ਘਰ ਵਾਲੀ ਆ। ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ੍ਹ ਗਿਆ।
ਹਾਂਜੀ, ਸਭ ਕੁਝ ਆ ਤੁਹਾਡੇ ਸਾਹਮਣੇ ਦਿਖਣ ਦੇ ਆ। ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ, ਘਰ ਇੱਦਾਂ ਹੀ ਖੁੱਲ੍ਹਾ ਛੱਡ ਕੇ
ਠੀਕ ਹੈ, ਘਬਰਾਉਣਾ ਨਹੀਂ ਹੈ, ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹੰਝੂ ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖ ਦਿਓ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਆ ਲਿਆ, ਫੜਾਈਆਂ ਫੜਾ ਦੇ ਇੱਧਰ, ਇੱਧਰ ਫੜਾ, ਇੱਧਰ ਫੜਾ ਦੇ। ਆ ਲੈ, ਫੜਾ ਦੇ ਵੀਰੇ, ਇੱਧਰ ਫੜਾ ਦਿਓ।
ਗੱਦਾ।
ਘਰ ਵਾਲੀ ਆ। ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ, ਕੁਛ ਨਹੀਂ ਖੜਿਆ।